ਜੈ ਭੀਮ। ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂਆਂ ਦੇ ਗੁਰੂ ਜਗਤ ਗੁਰੂ ਪਰਮ ਪਾਰਸ ਸੰਤ ਸ਼੍ਰੋਮਣੀ, ਇਨਕਲਾਬ ਦੇ ਮੋਢੀ, ਦੁਖੀਆਂ ਗਰੀਬਾਂ ਮਜ਼ਲੂਮਾਂ ਦੇ ਮਸੀਹਾ, ਚੌਂ ਯੁੱਗਾਂ ਦੀ ਸ਼ਖਸੀਅਤ ਦੇ ਮਾਲਕ, ਬਾਣੀ ਦੇ ਰਚੇਤਾ, ਰਾਗਾਂ ਦੇ ਧਨੀ, ਕੁੱਲ ਗੁਰੂ ਰਾਜਗੁਰੂ, ਗੁਰੂਆਂ ਦੇ ਗੁਰੂ ਜਗਤ ਗੁਰੂ ਪਰਮ ਪਾਰਸ ਸੰਤ ਸ਼੍ਰੋਮਣੀ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਮਹਾਨ ਬਖਸ਼ਿਸ਼ ਕਿਰਪਾ ਸਦਕਾ ਅੱਜ ਬੜੇ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਗੁਰੂ ਚਰਨਾਂ ਤੋਂ ਵਰਸਾਇਆ ਨਗਰ ਹਦੀਆਬਾਦ ਮੁਹੱਲਾ ਹਾਕੂਪੁਰਾ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਪਾਰਕ ਦੇ ਵਿੱਚ ਸ਼ਾਹੂ ਜੀ ਛਤਰਪਤੀ ਮਹਾਰਾਜ ਜੀ ਦੀ ਯਾਦ ਨੂੰ ਤਾਜ਼ਾ ਕਰਦੇ ਆਂ। ਅੱਜ ਉਹਨਾਂ ਦੇ ਪੈਰੋਕਾਰ, ਉਹਨਾਂ ਦੇ ਅਨੁਯਾਈ ਅੱਜ ਬੜੇ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਅੱਜ ਦੇ ਇਸ ਮਹਾਨ ਸਮਾਗਮ ਦਾ ਆਯੋਜਨ ਕੀਤਾ ਹੈ, ਜਿਸ ਵਿੱਚ ਬੁੱਧੀਜੀਵੀ ਵਿਦਵਾਨ, ਸਤਪੁਰਸ਼, ਗਿਆਤਾਵਾਨ ਔਰ ਮਿਸ਼ਨਰੀ ਜੋ ਕਿ ਪ੍ਰਣੀ ਨੇ ਔਰ ਜੋ ਕਿ ਦੇਸ਼ ਲਈ, ਸਮਾਜ ਲਈ, ਕੌਮ ਲਈ ਆਪੋ ਆਪਣੀਆਂ ਸੇਵਾਵਾਂ ਦੇ ਵਿੱਚ ਡਟੇ ਹੋਏ ਨੇ, ਉਹਨਾਂ ਨੇ ਇਹ ਉਪਮਾਯੋਗ, ਸ਼ਲਾਘਾਯੋਗ ਤੇ ਪ੍ਰਸ਼ੰਸਾਯੋਗ ਤੇ ਧੰਨਤਾਯੋਗ ਦਾ ਇਹ ਉਦਮ ਉਪਰਾਲਾ ਕੀਤਾ ਹੈ। ਤੇ ਅੱਜ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਆਂ ਇਸ ਸਮਾਗਮ ਦੇ ਵਿੱਚ ਦਾਸਾਂ ਨੂੰ ਔਰ ਮਹਾਨ ਮਹਾਂਪੁਰਸ਼ਾਂ ਨੂੰ ਅੱਜ ਇੱਕ ਮੰਚ ਤੇ ਇਕੱਤਰਿਤ ਹੋਣ ਦਾ ਤੇ ਦਰਸ਼ਨ ਦੀਦਾਰ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਮਹਾਂਪੁਰਸ਼ ਵੱਖੋ ਵੱਖ ਅਸਥਾਨਾਂ ਤੋਂ, ਵੱਖੋ ਵੱਖ ਡੇਰਿਆਂ ਤੋਂ ਉਚੇਚੇ ਤੌਰ ਤੇ ਅੱਜ ਦੇ ਵਿੱਚ ਸਮਾਗਮ ਦੇ ਵਿੱਚ ਆਪ ਦੇ ਸਾਹਮਣੇ ਸਨਮੁਖ ਹੋਏ ਨੇ। ਕੋਟਨ ਕੋਟ ਧੰਨਵਾਦ ਆ ਔਰ ਆਪ ਜੀ ਦਾ ਵੀ। ਇਹਦੇ ਵਿੱਚ ਰਾਗੀ ਢਾਡੀ, ਕੀਰਤਨੀ ਜਥੇ, ਪ੍ਰਚਾਰਕ ਔਰ ਕਥਾਵਾਚਕ ਸਾਰੇ ਦਰਜਾ ਬਦਰਜਾ ਸਨਮਾਨਯੋਗ ਹੈ ਔਰ ਉਹ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਅੱਜ ਦੇ ਇਸ ਮਹਾਨ ਮੇਲੇ ਦੀ ਆਪ ਸਭ ਨੂੰ ਲੱਖ ਲੱਖ ਵਧਾਈ ਹੋਵੇ। ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ ਤੇ ਚੜ੍ਹਦੀ ਕਲਾ ਚ ਰਹੋ। ਬਹੁਤ ਬਹੁਤ ਧੰਨਵਾਦ ਹੈ ਜੋ ਕਿ ਕੌਲ ਸਾਹਿਬ ਜੀ ਹੋਣਾਂ ਨੇ ਔਰ ਉਹਨਾਂ ਦੀ ਪ੍ਰਬੰਧਕ ਟੀਮ ਨੇ ਇਹ ਉਦਮ ਉਪਰਾਲਾ ਕੀਤਾ।
ਇਦਾਂ ਦੇ ਉਦਮ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਹੈ ਔਰ ਸਮਾਜ ਦੇ ਵਿੱਚ ਇੱਕ ਚੇਤਨਤਾ ਪੈਦਾ ਹੁੰਦੀ ਰਹੇ। ਬਹੁਤ ਬਹੁਤ ਧੰਨਵਾਦ। ਪ੍ਰਿੰਟ ਮੀਡੀਆ ਔਰ ਇਲੈਕਟ੍ਰੋਨਿਕ ਮੀਡੀਆ, ਇਹਨਾਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਹੈ। ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ, ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਔਰ ਉਹਨਾਂ ਦੇ ਸਾਰੇ ਜਿੰਨੇ ਵੀ ਅਨੁਯਾਈ ਹੈ, ਜੋ ਉਹਨਾਂ ਤੇ ਆਸਥਾ ਰੱਖਦੇ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਜੋ ਕਿ ਆਪਣੀਆਂ ਸੇਵਾਵਾਂ ਨੂੰ ਪਬਲਿਕ ਦੇ ਵਿੱਚ, ਲੋਕਾਂ ਦੇ ਵਿੱਚ, ਸੰਗਤ ਦੇ ਵਿੱਚ ਲੈ ਕੇ ਜਾ ਰਹੇ ਹੈ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਮਹਾਂਪੁਰਸ਼ਾਂ ਨੂੰ ਵੀ ਇਸ ਮੰਚ ਤੇ ਬੁਲਾਇਆ ਔਰ ਮਹਾਂਪੁਰਸ਼ਾਂ ਦਾ ਕੋਟਨ ਕੋਟ ਧੰਨਵਾਦ ਹੈ ਜਿਨ੍ਹਾਂ ਨੇ ਦਰਸ਼ਨ ਦੀਦਾਰ ਦਿੱਤੇ ਹੈ। ਬਹੁਤ ਬਹੁਤ ਧੰਨਵਾਦ। ਮੈਂ ਚਾਹੁੰਦਾ ਸੀ ਕਿ ਮੈਂ ਰੁਕ ਕੇ ਕੁਝ ਦੇਖਾਂ। ਸਰ ਜੀ, ਸਰ ਜੀ, ਮੈਂ ਪੜ੍ਹਦਾ ਥੋੜ੍ਹਾ ਜਿਹਾ। ਆਈਂ ਜਰਾ। ਮੈਂ ਵੀ ਬਾਬਾ ਸਾਹਿਬ ਬਾਰੇ ਕੁਝ ਕਹਿ ਜਾਂ, ਮੇਰੀ ਵੀ ਰੂਹ ਕੀਤੀ ਹੈ, ਮੈਂ ਜਾਂਦਾ ਜਾਂਦਾ ਕਹਿ ਕੇ ਚੱਲ ਜਾਂਗਾ, ਕਿਰਪਾ ਕਰਿਓ। ਮੇਰੇ ਕੋਲ ਬਹਿਲਪੁਰੀ ਵਾਂਗੂ ਨਹੀਂ ਹੋਣਾ, ਰਲਾ ਕੇ ਰੱਖਿਓ ਜਰਾ ਆਰਾਮ ਨਾਲ। ਬੋਲੇ ਸੋ ਨਿਰਭੈ। ਜੈ ਗੁਰਦੇਵ, ਜੈ ਭੀਮ। ਹਾਂ, ਮੈਂ ਸ਼ੁਰੂ ਬਾਬਾ ਸਾਹਿਬ ਤੋਂ ਕਰਾਂ ਔਰ ਗੁਰੂ ਰਵਿਦਾਸ ਜੀ ਤੋਂ ਕਰਾਂ, ਫਿਰ ਹੌਲੀ ਹੌਲੀ ਕਾਂਸ਼ੀ ਰਾਮ ਤੱਕ ਆਵਾਂਗਾ। ਗੁਰੂ ਰਵਿਦਾਸ ਜਿਹਾ ਨਹੀਂ ਆਉਣਾ ਕੋਈ ਹਮਦਰਦ ਗਰੀਬਾਂ ਦਾ, ਕੋਈ ਗੁਰੂ ਰਵਿਦਾਸ ਜਿਹਾ ਨਹੀਂ ਆਉਣਾ ਕੋਈ ਹਮਦਰਦ ਗਰੀਬਾਂ ਦਾ। ਗੁਰੂ ਰਵਿਦਾਸ ਜਿਹਾ ਨਹੀਂ ਆਉਣਾ ਕੋਈ ਹਮਦਰਦ ਗਰੀਬਾਂ ਦਾ। ਗੁਰੂ ਰਵਿਦਾਸ ਜਿਹਾ ਨਹੀਂ ਆਉਣਾ ਕੋਈ ਹਮਦਰਦ ਗਰੀਬਾਂ ਦਾ। ਗੁਰੂ ਰਵਿਦਾਸ ਜਿਹਾ ਨਹੀਂ ਆਉਣਾ ਕੋਈ ਹਮਦਰਦ ਗਰੀਬਾਂ ਦਾ।
ਕੋਈ ਹਮਦਰਦ ਗਰੀਬਾਂ ਦਾ, ਕੋਈ ਹਮਦਰਦ ਗਰੀਬਾਂ ਦਾ। ਹਾਂ, ਕੋਈ ਹਮਦਰਦ ਗਰੀਬਾਂ ਦਾ, ਕੋਈ ਹਮਦਰਦ ਗਰੀਬਾਂ ਦਾ। ਹਾਂ, ਗੁਰੂ ਰਵਿਦਾਸ ਜਿਹਾ ਨਹੀਂ ਆਉਣਾ, ਗੁਰੂ ਰਵਿਦਾਸ ਜਿਹਾ ਨਹੀਂ ਆਉਣਾ, ਕੋਈ ਹਮਦਰਦ ਗਰੀਬਾਂ ਦਾ। ਹਮ ਬਾਬਾ ਸਾਹਿਬ ਜਿਹਾ ਨਹੀਂ ਆਉਣਾ, ਬਾਬਾ ਸਾਹਿਬ ਜਿਹਾ ਨਹੀਂ ਆਉਣਾ, ਕੋਈ ਹਮਦਰਦ ਗਰੀਬਾਂ ਦਾ। ਬਾਬਾ ਸਾਹਿਬ ਜਿਹਾ ਨਹੀਂ ਆਉਣਾ, ਬਾਬਾ ਸਾਹਿਬ ਜਿਹਾ ਨਹੀਂ ਆਉਣਾ, ਕੋਈ ਹਮਦਰਦ ਗਰੀਬਾਂ ਦਾ। ਹਾਂ, ਕੋਈ ਹਮਦਰਦ ਗਰੀਬਾਂ ਦਾ, ਕੋਈ ਹਮਦਰਦ ਗਰੀਬਾਂ ਦਾ। ਬਾਬਾ ਸਾਹਿਬ ਜਿਹਾ ਨਹੀਂ ਆਉਣਾ, ਬਾਬਾ ਸਾਹਿਬ ਜਿਹਾ ਨਹੀਂ ਆਉਣਾ, ਕੋਈ ਹਮਦਰਦ ਗਰੀਬਾਂ ਦਾ। ਕਾਂਸ਼ੀ ਰਾਮ ਜਿਹਾ ਨਹੀਂ ਆਉਣਾ, ਕਾਂਸ਼ੀ ਰਾਮ ਜਿਹਾ ਨਹੀਂ ਆਉਣਾ, ਕੋਈ ਹਮਦਰਦ ਗਰੀਬਾਂ ਦਾ। ਕਾਂਸ਼ੀ ਰਾਮ ਜਿਹਾ ਨਹੀਂ ਆਉਣਾ, ਕਾਂਸ਼ੀ ਰਾਮ ਜਿਹਾ ਨਹੀਂ ਆਉਣਾ, ਕੋਈ ਹਮਦਰਦ ਗਰੀਬਾਂ ਦਾ।
ਹੋ ਕੋਈ ਹਮਦਰਦ ਗਰੀਬਾਂ ਦਾ, ਕੋਈ ਹਮਦਰਦ ਗਰੀਬਾਂ ਦਾ। ਹੋ ਜਿਸਨੇ ਆਣ ਗੁਲਾਮੀ ਕੱਟੀ, ਜਿਸਨੇ ਆਣ ਗੁਲਾਮੀ ਕੱਟੀ, ਬਦਲਿਆ ਰੰਗ ਨਸੀਬਾਂ ਦਾ। ਹੋ ਜਿਸਨੇ ਆਣ ਗੁਲਾਮੀ ਕੱਟੀ, ਬਦਲਿਆ ਰੰਗ ਨਸੀਬਾਂ ਦਾ। ਜਿਸਨੇ ਆਣ ਗੁਲਾਮੀ ਕੱਟੀ, ਬਦਲਿਆ ਰੰਗ ਨਸੀਬਾਂ ਦਾ। ਹਾਂ, ਗੁਰੂ ਰਵਿਦਾਸ ਜਿਹਾ ਨਹੀਂ ਆਉਣਾ ਕੋਈ ਹਮਦਰਦ ਗਰੀਬਾਂ ਦਾ। ਬਾਬਾ ਸਾਹਿਬ ਜਿਹਾ ਨਹੀਂ ਆਉਣਾ ਕੋਈ ਹਮਦਰਦ ਗਰੀਬਾਂ ਦਾ। ਕਾਂਸ਼ੀ ਰਾਮ ਜਿਹਾ ਨਹੀਂ ਆਉਣਾ, ਕਾਂਸ਼ੀ ਰਾਮ ਜਿਹਾ ਨਹੀਂ ਆਉਣਾ ਕੋਈ ਹਮਦਰਦ ਗਰੀਬਾਂ ਦਾ। ਜੈ ਭੀਮ, ਜੈ ਭੀਮ, ਬੋਲੇ ਸੋ ਨਿਰਭੈ। ਅੱਜ ਦੇ ਇਸ ਸਮਾਗਮ ਦੀ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਮਹਾਂਪੁਰਸ਼ਾਂ ਦਾ ਕੋਟਨ ਕੋਟ ਧੰਨਵਾਦ ਔਰ ਮਹਾਂਪੁਰਸ਼ਾਂ ਦੇ ਚਰਨਾਂ 'ਚ ਨਮਨ ਕਰਦਾ ਹੋਇਆ ਇੱਥੇ ਰਜ਼ਾ ਲੈਂਦਾ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਤ।